ਆਹੀ ਸ਼ਾਂਪ ਠੀਕ ਹੈ, ਬਾਹਲੀਆਂ ਸ਼ਾਂਪਾਂ ਤਾਂ ਕੀ ਕਰਨੀਆਂ, ਫਿਰ ਨਾ ਤਾਂ ਚੁੰਨੀ 'ਚ ਫਸੀ ਜਾਂਦੀਆਂ ਨੇ। ਲੈ ਅੱਜ ਤਾਂ ਮੇਰੀ ਟੌਰ ਹੀ ਵੱਖਰੀ ਹੈ। ਹਾਏ ਹਾਏ, ਇੱਕ ਤਾਂ ਨਾ ਚੇਪੀਆਂ ਜਿਹੀਆਂ ਨੇ ਨਾ ਬੁਰਾ ਹਾਲ ਕਰ ਰੱਖਿਆ। ਚੱਲ ਕੋਈ ਨਾ, ਸਿਉਨੇ ਨੂੰ ਦੇਖ ਕੇ ਤਾਂ ਮੈਂ ਸਾਰਾ ਕੁਛ ਹੀ ਭੁੱਲ ਜਾਂਦੀ ਹਾਂ। ਅੱਜ ਤਾਂ ਉੱਥੇ ਇਕੱਲੀ ਮੈਂ ਹੀ ਚਮਕੂੰਗੀ, ਚਮਕਾ ਵੀ ਕਿਉਂ ਨਾ, ਇੰਨਾ ਮਹਿੰਗਾ ਤਾਂ ਹਾਰ ਪਾਇਆ। ਫਿਰ ਜੇ ਹਲੇ ਵੀ ਨਹੀਂ ਨਾ ਚਮਕਾ, ਫਿਰ ਤਾਂ ਮੇਰੀ ਟੌਰ ਤੇ ਥੂ ਹੈ।
ਨਹੀਂ ਆ ਜਾ ਭੈਣੇ, ਜੇ ਹੋ ਗਈਆਂ ਤਿਆਰੀਆਂ।
ਲੈ ਉਹ ਆ ਗਈ ਸਸਤਾ ਜਿਹਾ ਸੂਟ ਪਾ ਕੇ। ਇਹਨੂੰ ਪਤਾ ਨਹੀਂ ਗੋਲਡ ਕਿਉਂ ਨਹੀਂ ਪਿਆਰਾ, ਮੈਨੂੰ ਤਾਂ ਬਾਹਲਾ ਹੀ ਪਿਆਰਾ। ਆ ਗਈ, ਆ ਜਾ ਆ ਜਾ, ਲੰਘਿਆ। ਹੋ ਹੋ, ਮੈਨੂੰ ਤਾਂ ਨਾ ਤਿਆਰ ਹੁੰਦੀ ਨੂੰ ਵੀ ਪਸੀਨਾ ਆਇਆ, ਦੋ ਮਿੰਟ ਵੀ ਨਹੀਂ ਉੱਥੇ ਖੜ ਸਕਦੀ। ਏਸੀ ਤੋਂ ਬਿਨਾਂ ਕਦੇ ਰਹੀ ਨਹੀਂ ਨਾ ਮੈਂ।
ਹੋਰ ਹਾਂ, ਇਹ ਤਾਂ ਗੱਲ ਹੈਗੀ ਹੈਗੀ, ਬਾਹਲੇ ਟਾਈਮ ਲਾਤਾ।
ਹੂੰ ਬਸ ਤੈਨੂੰ ਪਤਾ ਨਾ ਫਿਰ ਮੇਰੀ ਥੋੜ੍ਹੀ ਜਿਹੀ ਤਿਆਰੀ ਵੱਡੀ ਹੁੰਦੀ ਆ, ਹੌਲੀ ਹੌਲੀ ਟਾਈਮ ਲੱਗ ਜਾਂਦਾ ਹੈਗਾ।
ਹਾਂ ਤੂੰ ਹਾਂ ਚੱਲ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਰਾਣੀ ਹਾਰ ਪਾ ਕੇ ਜਾਏਂਗੀ?
ਤੇ ਚੱਲੀਏ? ਹਾਂ, ਕਿਉਂ?
ਮੇਲੇ ਤੇ ਜਾਣਾ ਮੈਂ ਕਿਹਾ ਆਪਾਂ।
ਓਹੋ, ਮੇਲੇ ਤੇ ਜਾਣਾ ਫਿਰ ਕਿੱਡੀ ਗੱਲ ਹੈ। ਮੇਰੀ ਗੱਲ ਸੁਣ ਪਾਗਲੇ, ਪੇਟੀਆਂ 'ਚ ਅਲਮਾਰੀਆਂ 'ਚ ਪਿਆ ਕਿਹਨੇ ਦੇਖਿਆ ਆਪਣਾ ਸਿਉਣਾ? ਹੁਣ ਜੇ ਆਪਾਂ ਬਾਹਰ ਪਾ ਕੇ ਜਾਵਾਂਗੇ, ਲੋਕਾਂ ਨੂੰ ਦਿਖਾਵਾਂਗੇ, ਫੇਰ ਹੀ ਲੋਕ ਮੱਚਣਗੇ, ਫੇਰ ਹੀ ਉਹਨਾਂ ਦੇ ਸੀਨੇ ਅੱਗ ਲੱਗੂ। ਆਏਂ ਹੁਣ ਕਿਸੇ ਨੂੰ ਕੀ ਪਤਾ, ਬੋਲ ਬੋਲ ਕੇ ਦੱਸੀ ਚੱਲ ਮੇਰੇ ਕੋਲ ਰਾਣੀ ਹਾਰ ਆ, ਰਾਣੀ ਹਾਰ ਆ। ਮੈਂ ਸੋਚਿਆ ਮੇਲੇ 'ਚ ਇਕੱਠ ਵੀ ਜ਼ਿਆਦਾ ਹੋਊਗਾ ਤੇ ਵੱਧ ਲੋਕਾਂ ਨੂੰ ਪਤਾ ਲੱਗੂਗਾ ਵੀ ਮੇਰੇ ਕੋਲ ਰਾਣੀ ਹਾਰ ਹੈ, ਤਾਂ ਫਿਰ ਮੈਂ ਸੋਚਿਆ ਮੈਂ ਅੱਜ ਪਾ ਕੇ ਵਗ ਜਾਂਦੀ ਹਾਂ।
ਹਾਂ, ਉਹ ਤਾਂ ਤੇਰੀ ਗੱਲ ਠੀਕ ਹੈਗੀ, ਪਰ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਸਮਾਂ ਜਿਹਾ ਸਹੀ ਨਹੀਂ ਚੱਲਦਾ ਹੈਗਾ, ਤੈਨੂੰ ਪਤਾ ਹੀ ਆ ਹਨਾ।
ਏ ਸਮੇਂ ਨੇ ਕੀ ਕਰਨਾ, ਉਹ ਤਾਂ ਜਿਹਦੇ ਨੇ ਜਦੋਂ ਕੁਛ ਹੋਣਾ ਹੁੰਦਾ ਉਹ ਕੁਛ ਨਹੀਂ ਪਤਾ ਲੱਗਦਾ। ਨਾਲੇ ਮੇਰੀ ਗੱਲ ਸੁਣ, ਮੇਰਾ ਭਰਾ ਤੈਨੂੰ ਪਤਾ ਥਾਣੇ 'ਚ ਆ, ਠੀਕ ਹੈ, ਐਡਾ ਬੜਾ ਇੰਸਪੈਕਟਰ ਹੈ, ਮੈਨੂੰ ਕਿਸੇ ਨੇ ਕੀ ਹੱਥ ਪਾਉਣਾ ਆ, ਊਂ ਹੀ ਡਰਦੇ ਮੈਥੋਂ ਲੋਕ।
ਹੂੰ ਹੂੰ ਹੂੰ। ਇਹ ਪਤਾ ਹੀ ਨਹੀਂ ਹੁੰਦਾ ਭੈਣੇ, ਜਦੋਂ ਕੋਈ ਗੱਲ ਹੋਣੀ ਹੁੰਦੀ ਤਾਂ ਮੰਤਰੀਆਂ ਦੇ ਘਰੇ ਵੀ ਹੋ ਜਾਂਦੀ ਹੈ।
ਨਹੀਂ ਨਹੀਂ, ਮੈਨੂੰ ਕੋਈ ਡਰ ਨਹੀਂ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਪਤਾ ਮੈਂ ਤਾਂ ਸੋਨਾ ਪਾਏ ਬਿਨਾਂ ਕਿਤੇ ਬਾਹਰ ਜਾਂਦੀ ਨਹੀਂ ਹੈਗੀ, ਠੀਕ ਹੈ।
ਹਾਂ ਹਾਂ ਚੱਲ ਹਾਂ,
ਤੇ ਮੈਂ ਚੱਲੀਏ ਫਿਰ ਆਪਾਂ ਹੁਣ? ਹਾਂ, ਮੈਂ ਤੁਹਾਡੇ ਪੈਰਾਂ 'ਚ ਜੁੱਤੀ ਜੀ ਪਾ ਲਾਂ।
ਜੁੱਤੀ ਪਾ ਲਾ। ਹਾਂ
ਹਾਂ ਠੀਕ ਹੈ। ਸੂਟ ਤਾਂ ਵੈਸੇ ਠੀਕ ਲੱਗਦਾ ਨਾ ਮੇਰਾ?
ਹਾਂ ਹਾਂ, ਬਹੁਤ ਸੋਹਣਾ ਲੱਗਦਾ ਗਾ।
ਹਾਂ ਚੱਲ ਫਿਰ।
ਅੱਜ ਨਾ ਐਨਕਾਂ ਜਿਹੀਆਂ ਚੱਕ ਕੇ ਲੈ ਕੇ ਉਹਦੇ ਵਾਂਗੂ
ਐਨਕਾਂ ਤੂੰ ਵਧੀਆ ਕੀਤਾ ਯਾਦ ਕਰਾਤੀਆਂ ਹਨਾ, ਲਾ ਹੀ ਲੈਂਦੀ ਹਾਂ।
ਲੈ ਕੇ ਆਉਂਗੀ ਜਾ ਕੇ।
ਹਾਂ ਚੱਲ ਹੁਣ ਠੀਕ ਹੈ, ਹੁਣ ਮੈਂ ਠੀਕ ਲੱਗਦੀ ਹਾਂ ਨਾ? ਓਕੇ ਚਲੋ।
ਮੈਂ ਤਾਂ ਨਾ
ਯਾਰ ਨਾ ਮੈਂ ਤਾਂ ਅੱਜ ਪਹਿਲੀ ਵਾਰ ਪੈਦਲ ਤੁਰ ਕੇ ਇੱਦਾਂ ਆ ਰਹੀ ਹੈਗੀ, ਮੈਨੂੰ ਤਾਂ ਨਾ ਬਾਹਲਾ ਔਖਾ ਪੈਦਲ ਤੁਰਨਾ ਇੱਦਾਂ।
ਹੂੰ ਓਏ ਸਰੀਰ ਲਈ ਚੰਗਾ ਹੁੰਦਾ ਹੈਗਾ, ਲੱਤਾਂ ਬਾਹਾਂ ਚ ਐਨਰਜੀ ਆਉਂਦੀ ਹੈਗੀ ਜੇ ਤੁਰ ਕੇ ਜਾਵੇ।
ਉਹ ਨਹੀਂ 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 ਨਹੀਂ, ਤੁਰਨ ਨਾਲ ਪਤਾ ਮਸਲਸ ਆਪਣੇ ਨਾ ਕਮਜ਼ੋਰ ਹੋ ਜਾਂਦੇ ਆ, ਬਾਹਲਾ ਨਹੀਂ ਤੁਰਨਾ ਚਾਹੀਦਾ। ਅਤੇ ਧੁੱਪ ਨਾਲ ਰੰਗ ਟੈਨ ਹੋ ਜਾਂਦਾ। ਸਕੂਟੀ 'ਤੇ ਕਵਰ ਕੁਵਰ ਕਰਕੇ ਮੂੰਹ ਸਿਰ ਬੰਦਾ ਆਰਾਮ ਨਾਲ ਬਹਿ ਜਾਂਦਾ।
ਉਹ ਤਾਂ ਗੱਲ ਤੇਰੀ ਠੀਕ ਆ, ਮੈਨੂੰ ਤਾਂ ਨਾ ਡਰ ਲੱਗੀ ਜਾਂਦਾ, ਕੱਲਾ ਜਿਹਾ ਸੁੰਨਾ ਜਿਹਾ ਰਾਹ ਗਾ।
ਓ ਮਾਈ ਗੋਡ। ਹੈਲੋ, ਮੈਂ ਤੇਰੇ ਨਾਲ ਆ, ਓਕੇ? ਤੈਨੂੰ ਕੁਛ।
ਹਾਂਜੀ, ਦੱਸੋ ਕੀ ਕੰਮ ਹੈ?
ਹਾਂ, ਕੀ ਹੋ ਗਿਆ
ਦੱਸਦਾ ਮੈਂ। ਆ ਲਾ ਦੇ, ਲਾ ਦੇ, ਲਾ ਦੇ, ਨਹੀਂ
ਵੀਰੇ?
ਇੱਕ ਮਿੰਟ, ਇੱਕ ਇੱਕ
ਮੈਂ ਗੋਲੀ ਮਾਰੂ ਨਹੀਂ ਕੱਢ
ਵੀਰੇ, ਕੀ ਹੋ ਗਿਆ?
ਇੱਕ ਇੱਕ ਇੱਕ
ਕੇ। ਜਲਦੀ ਜਲਦੀ
ਕੀ ਹੋ
ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ, ਲਾ ਰਹੀ
ਲਾ ਲਾ ਲਾ, ਦੱਸਾਂ ਤੈਨੂੰ। ਚੱਲ ਲਾ ਜਲਦੀ, ਲਾ ਜਲਦੀ ਲਾ।
ਲਾ ਰਹੀ ਹਾਂ।
ਹੋਰ ਕੀ ਆ, ਹੋਰ ਕੀ ਆ? ਫੜਾ ਫੜਾ।
ਨਹੀਂ, ਹੋਰ ਕੁਛ ਨਹੀਂ ਹੈ ਸਾਡੇ।
ਆ ਵੀ ਲਾ, ਆ ਵੀ ਲਾ।
ਅਹ, ਨਹੀਂ, ਫਿਰ ਮੈਨੂੰ ਇਹ ਤਾਂ ਦੱਸ ਦਿਓ ਵੀ ਇਹ ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਲਾ ਦੇ, ਮੈਂ ਹੱਥ ਤੋੜ ਦੂੰ। ਲਾ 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 ਲਾ।
ਤੁਸੀਂ ਕਾਹ ਤੋਂ ਮੇ- ਮੇਰਾ ਗੋਲਡ ਦੇਖੀ ਪਲੀਜ਼।
ਆ ਵੀ ਲਾ ਕੇ ਦੇ, ਆ ਵੀ ਲਾ ਕੇ ਦੇ, ਆ ਵੀ, ਆ ਵੀ ਲਾ।
ਮੈਂ ਮੈਂ ਮੇਰੇ ਕੋਲ ਨਹੀਂ ਨਹੀਂ ਤਾਂ
ਲਾ
ਵੀਰੇ ਵੀਰੇ ਕੀ ਹੋ ਗਿਆ ਗਾ?
ਆ- ਇਹ ਤਾਂ ਆਰਟੀਫਿਸ਼ਲ ਹੈ, ਇਹ ਤਾਂ ਆਰਟੀਫਿਸ਼ਲ।
ਆ ਫੜਾ, ਆ ਫੜਾ।
ਨਹੀਂ, ਮੈਂ ਮੇਰੇ ਐਨਕਾਂ ਇੰਨੀਆਂ ਮਹਿੰਗੀਆਂ ਨੇ।
ਹਾਏ ਓ ਰੱਬਾ, ਮੇਰਾ ਵੀ ਫੋਨ ਖੋਹ ਲਿਆ ਵੀਰੇ।
ਦੇਖੀ ਸਾਰਾ ਕੁਝ। ਮੇਰੀ ਗੱਲ ਤਾਂ ਸੁਣੋ, ਮੇਰਾ ਗੋਲਡ ਹੈ ਬੀਬੀ, ਮੇਰਾ ਗੋਲਡ।
ਮੈਂ ਤੁਹਾਨੂੰ ਕੀ ਕਿਹਾ ਸੀਗਾ? ਮੈਂ ਤੈਨੂੰ ਕੀ ਕਿਹਾ ਸੀਗਾ?
ਹਾਏ, ਮੇਰੇ ਗੋਲਡ ਬਿਨਾ ਕੀ ਬਣੂ ਮੇਰਾ?
ਹਾਏ ਰੱਬਾ,
ਮੈਨੂੰ ਨਹੀਂ ਪਤਾ, ਮੇਰਾ ਤਾਂ ਗੋਲਡ ਹੋਇਆ ਕਿਤੇ। ਮੈਨੂੰ ਫੋਨ ਦੇ ਦੇ, ਮੇਰੇ ਵੀਰੇ ਨੂੰ ਫੋਨ ਲਾਵਾਂ।
ਮੈਂ ਕੀ ਕਰਾਂ? ਫੋਨ ਮੇਰਾ ਤਾਂ ਫੋਨ ਖੋ ਕੇ ਲੈ ਗਿਆ। ਮੈਂ ਤੈਨੂੰ ਕੀ ਕਿਹਾ ਸੀਗਾ? ਮੈਨੂੰ ਸੁਣਨਾ ਡਰ ਲੱਗਦਾ ਰਾਤ ਤੋਂ।
ਹਾਏ ਮੇਰਾ ਗੋਲਡ, ਹਾਏ ਮੇਰਾ ਰਾਣੀ ਹਾਰ।
ਐਂ ਤੈਨੂੰ ਕਿਹਾ ਸੀ ਮੈਂ।
ਹਾਏ, ਮਤਲਬ ਇੰਨਾ ਮਹਿੰਗਾ ਸੀਗਾ, ਇੰਨੇ ਲੱਖਾਂ ਦਾ ਹਾਰ ਸੀ ਮੇਰਾ।
ਹਾਏ ਰੱਬਾ, ਲੱਖਾਂ ਦਾ ਹਾਰ ਵੀਹਾਂ ਚ ਪਾ ਕੇ ਤੋੜ ਗਿਆ ਸੀ ਤੈਨੂੰ ਵੀ ਤੂੰ ਫਿਰ ਲਾ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਨੂੰ ਤਾਂ ਇਹ ਸੀਗਾ ਵੀ ਕੋਈ ਸਿਉਣਾ ਦਿਖਾਉਣ ਨੂੰ ਇਹ ਹੁੰਦਾ ਹੈਗਾ। ਇੰਨੀ ਭੁੱਖ ਇੰਨੀ
ਏ, ਏ, ਉਹ ਆ ਗਿਆ, ਆ ਗਿਆ। ਫਿਰ ਮੁੜ ਕੇ ਆ ਗਿਆ।
ਹੁਣ ਤਾਂ ਮੇਰੇ ਕੋਲ ਕੋਈ ਬਚਿਆ ਹੀ ਨਹੀਂ।
ਮੇਰੇ ਕੋਲੇ ਵੀ ਨਹੀਂ ਕੁਛ ਹੈਗਾ
ਹੁਣ ਸਾਡੇ ਕੋਲ ਕੁਝ ਨਹੀਂ ਬਚਿਆ।
ਵੀਰ, ਹੁਣ ਤਾਂ ਵੀਰੇ ਹੈ ਨਹੀਂ ਕੁਛ ਵੀ ਸਾਡੇ ਕੋਲੇ।
ਹੁਣ ਮੈਂ ਲੈਣ ਨਹੀਂ ਆ, ਮੋੜਨਾ ਆ। ਫੜ ਉਹਦਾ, ਫੜ ਆ, ਫੜ ਫੋਨ ਉਹਦਾ।
ਮੋੜਨ
ਆ ਚੱਕ।
ਤੂੰ ਤੂੰ- ਇਹ ਵਾਲਾ ਚੋਰ, ਮਤਲਬ ਜਿਹੜਾ ਸਮਾਨ ਬਾ
ਓਏ ਮੈਂ ਚੋਰ ਨਹੀਂ, ਮੈਂ ਤੁਹਾਨੂੰ ਸਮਝਾਉਣ ਆਇਆ।
ਵੀਰੇ ਪਹਿਲਾਂ
ਮੈਂ ਤੁਹਾਨੂੰ ਦੋ ਤਿੰਨ ਵਾਰੀ ਨੋਟਿਸ ਕੀਤਾ ਵੀ ਫੁਕਰੀਬਾਜੀ 'ਚ ਨਾ ਸਾਰਾ ਸਿਉਣਾ ਪਾ ਕੇ ਬਾਹਰ ਫਿਰਦੀਆਂ ਰਹਿੰਦੀਆਂ ਹੋਗੀਆਂ। ਤੁਹਾਨੂੰ ਪਤਾ ਨਹੀਂ ਹੈਗਾ ਵੀ ਮਾਹੌਲ ਕਿੰਨੇ ਖਰਾਬ ਨੇ। ਸਿਉਣਾ ਦਿਖਾਉਣ ਵਾਸਤੇ ਨਹੀਂ ਹੁੰਦਾ, ਇਹ ਘਰ ਦੀਆਂ ਗਰਜਾਂ ਮਾਰਨ ਵਾਸਤੇ ਹੁੰਦਾ ਗਾ, ਸਮਝ ਗਈਆਂ?
ਸਹੀ ਗੱਲ ਹੈ ਵੀਰੇ।
ਹਾਂ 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 ਬਾਈ ਜੀ, ਤੁਸੀਂ ਇਹ ਗੱਲ ਬਹੁਤ ਵਧੀਆ ਕਹੀ ਹੈ ਤੇ ਮੇਰੇ ਵਰਗਿਆਂ ਲਈ ਇਹ ਬਹੁਤ ਵਧੀਆ ਇੱਕ ਸੁਨੇਹਾ ਵੀ ਆ।
ਅੱਗੇ ਤੋਂ ਧਿਆਨ ਰੱਖੀ ਹੁਣ। ਹਾਂ, ਇਹ ਲਾ ਕੇ ਐਨਕਾਂ ਹਵਾ ਕਰਦੀਆਂ, ਮੇਲਿਆਂ 'ਚ ਲੈ ਗਈਆਂ, ਬਾਜ਼ਾਰਾਂ 'ਚ ਪਾ ਕੇ, ਐਂ ਥੋੜੀ ਪਾਉਣ ਵਾਲੀਆਂ ਚੀਜ਼ਾਂ ਨੇ ਇਹ।
ਸਹੀ ਗੱਲ ਹੈ ਬਾਈ ਜੀ, ਧ- ਧੰਨਵਾਦ। ਤੁਸੀਂ ਮੈਨੂੰ ਇਹ ਚੀਜ਼ ਉਦੋਂ ਤਾਂ ਮੈਨੂੰ ਸਮਝ ਨਹੀਂ ਆਉਣੀ ਸੀ, ਅੱਜ ਮੈਨੂੰ ਸਮਝ ਆ ਗਈ। ਅੱਜ ਤੋਂ ਬਾਅਦ ਮੈਂ ਕਦੇ ਸਿਉਣਾ ਪਾ ਕੇ ਨਹੀਂ ਨਿਕਲਦੀ।
ਹੁਣ ਚੁੱਪ ਕਰਕੇ ਨਾ ਘਰੇ ਜਾਓ ਪਹਿਲਾਂ, ਆਪਦਾ ਸਿਉਣਾ ਸੁਣਾ ਜਿਹਾ ਧਰ ਕੇ ਆਓ ਘਰੇ, ਠੀਕ ਆ?
ਹਾਂ ਹਾਂ, ਠੀਕ ਹੈ। Thank you by, thank you, thank you so much.
thank you ਵੀਰੇ, thank you. ਚੱਲ ਆ ਜਾ, ਫੇਰ ਚੱਲਾਂਗੇ ਮੇਲੇ ਤੇ।
ਹਾਏ ਯਾਰ, ਜਾਨ ਪੈ ਗਈ।
ਹਾਏ, ਜਾਨ ਪੈ ਗਈ।
ਸੱਚੀ ਗੱਲ ਹੈ, ਮੈਂ ਵੀ ਕਿੰਨੀ ਬੇਵਕੂਫ ਹਾਂ ਨਾ। ਮੈਂ ਇਹ ਤਾਂ ਚੀਜ਼ ਸਮਝਦੀ ਨਹੀਂ ਵੀ ਅੱਜ ਕੱਲ੍ਹ ਕਿੰਨੀ ਭੁੱਖਮਰੀ, ਲੋਕ ਦਸ ਦਸ ਰੁਪਈਆਂ ਪਿੱਛੇ ਲੁੱਟ ਰਹੇ ਨੇ, ਅਤੇ ਮੈਂ ਇੰਨੇ ਵੱਡੇ ਹਾਰ ਪਾ ਕੇ ਬਾਹਰੇ ਘੁੰਮਦੀ ਸੀਗੀ।
ਤਾਂ ਹੀ ਮੈਂ ਪਾ
ਹਜੇ ਅਸਲੀ ਦੇ ਵਿੱਚ ਚੋਰ ਹੁੰਦਾ ਤਾਂ ਮੇਰਾ ਕੀ ਰਹਿੰਦਾ, ਮੈਂ ਤਾਂ ਬਰਬਾਦ ਹੀ ਹੋ ਗਈ ਸੀ।
ਕੀ ਰਹਿਣਾ ਸੀ, ਬਰਬਾਦ ਹੋ ਗਈ ਸੁੱਤਾ ਨਾਲ ਮੇਰਾ ਵੀ ਫੋਨ ਲੁੱਟਿਆ ਗਿਆ ਸੀਗਾ। ਮੈਂ ਵੀ ਨਹੀਂ ਅੱਗੇ ਤੋਂ ਫੋਨ ਹੱਥ 'ਚ ਲੈ ਕੇ ਜਾਇਆ ਕਰਦੀ ਪਈ।
ਹਾਂ ਬਾਬਾ ਗੁਰੂ, ਅੱਜ ਤੋਂ ਬਾਅਦ ਮੈਂ ਤਾਂ ਨਹੀਂ ਸਿਉਣਾ ਪਾ ਕੇ ਬਾਹਰ ਲੱਗੀ। ਹਾਏ ਹਾਏ, ਅੱਜ ਤਾਂ ਆਪਣੇ ਨਾਲ ਜੱਗੋ ਤੇਰਵੀਂ ਹੋ ਗਈ ਸੀ।
ਉਹੀ ਤਾਂ ਗੱਲ ਆ ਨੀ ਭੈਣੇ, ਮੈਂ ਤੈਨੂੰ ਤਾਂ ਹੀ ਕਿਹਾ ਸੀ ਵੀ ਇੰਨੀ ਟੌਰ ਲਾ ਕੇ ਤੂੰ ਆ ਕਿਹਨੂੰ ਦਿਖਾਉਣ ਵਾਸਤੇ ਪਾਉਣੀ ਹੈਗੀ? ਤੂੰ ਤਾਂ ਕਹਿੰਦੀ ਆ ਕਿ ਮੈਂ ਵੀ ਬਾਹਰ ਜੇ ਲੈ ਕੇ ਜਾਊਂ ਸੋਨਾ ਪਾ ਕੇ ਤਾਂ ਹੀ ਫਾਇਦਾ ਹੋਊਗਾ ਮੈਨੂੰ ਸੋਨੇ ਦਾ।
ਹਾਏ ਓਹੋ, ਕਹਿੰਦੇ ਤਾਂ ਹੁੰਦੇ ਆ, ਐਵੇਂ ਥੋੜ੍ਹੀ ਕਹਿੰਦੇ ਹੁੰਦੇ ਵੀ ਤੀਵੀਂ ਤਾਂ ਗਿੱਚੀ ਪਿੱਛੇ ਮੱਤ ਹੁੰਦੀ ਆ। ਲੋਕ ਦਿਖਾਵਾ ਹੀ ਕਰਨ ਜਾਣਦੀ ਸੀ। ਸੋ ਮੈਨੂੰ ਤਾਂ ਇਹ ਸੀਗਾ ਵੀ ਜੇ ਮੇਰੇ ਕੋਲ ਸਿਉਣਾ ਹੈਗਾ, ਮੈਂ ਸਾਰਿਆਂ ਨੂੰ ਪਾ ਪਾ ਕੇ ਦਿਖਾਵਾਂ।
ਹਾਂ,
ਹਵਾ ਹਵਾ ਦੇ ਵਿੱਚ ਆਪਦੇ ਕੁੰਡਾ ਕਰ ਲਿਆ ਸੀਗਾ।
ਉਹੀ ਤਾਂ ਗੱਲ ਆ, ਮੇਰਾ ਤਾਂ ਆਪ ਫੋਨ ਜਿਹੜਾ ਪੰਜ ਚਾਰ ਹਜ਼ਾਰ ਦਾ ਸੀ, ਇਹ ਵੀ ਲੁੱਟਿਆ ਗਿਆ ਸੀ। ਮੈਂ ਤਾਂ ਝਾਕ ਦੀ ਗੱਲ ਕਰਨ ਨੂੰ ਆਪਦੇ ਪੇਕਿਆਂ ਵੱਲ ਵੀ ਹੈ
ਸਹੀ ਗੱਲ ਹੈ ਯਾਰ, ਇਹ ਤਾਂ ਗੱਲ ਕਰ, ਉਹੀ ਗੱਲ, ਉਹ ਬੰਦਾ ਹੀ ਚੰਗਾ ਸੀਗਾ, ਆਪਾਂ ਨੂੰ ਮੈਸੇਜ ਹੀ ਦੇਣ ਆਇਆ ਸੀ। ਜੇ ਹੁਣ ਸੱਚੀ ਮੁੱਚੀ ਦਾ ਹੁੰਦਾ, ਮੇਰਾ ਤਾਂ ਗਾਲੀ ਵੱਢ ਕੇ ਲੈ ਜਾਂਦਾ।
ਗਲ ਵੱਢ ਕੇ ਲੈ ਜਾਂਦਾ। ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀਗਾ ਭੈਣੇ, ਮੈਨੂੰ ਸੁੰਨੇ ਰਾਹ 'ਚ ਡਰ ਲੱਗਦਾ ਗਾ। ਤੂੰ ਕਹਿੰਦੀ ਨਹੀਂ, ਮੈਂ ਹੈਗੀ ਆ ਤੇਰੇ ਨਾਲ, ਚੱਲ ਕੋਈ ਨਾ, ਹਜੇ ਵੀ ਕੁਛ ਨਹੀਂ ਵਿਗੜਿਆ, ਆਪਣੀ ਚੀਜ਼ ਆਪਣੇ ਕੋਲੇ ਆ ਗਈ। ਨਾਲੇ ਭੈਣੇ ਆਹ ਜਿਹੜੇ ਤੇਰੇ ਹੀਰਿਆਂ ਵਾਲੇ ਨੇ, ਇਹਨਾਂ ਨੂੰ ਵੀ ਲਾ ਕੇ ਰੱਖਦੀ ਪੇਟੀ 'ਚ।
ਮੈਂ ਤਾਂ ਭੈਣੇ ਸਾਰਾ ਕੁਛ ਹੀ ਲਾ ਕੇ ਨਾ ਬੈਂਕ 'ਚ ਹੀ ਧਰਾ ਦੂੰ, ਪੇਟੀ 'ਚ ਵੀ ਛੱਡ। ਮੈਨੂੰ ਤਾਂ ਹੁਣ ਇੰਨਾ ਕੁ ਡਰ ਬਹਿ ਗਿਆ, ਕਿਤੇ ਤਾਂ ਮੈਨੂੰ ਸਿਉਣੇ ਨਾਲ ਪਿਆਰ ਹੁੰਦਾ ਸੀ, ਹੁਣ ਤਾਂ ਮੇਰਾ ਜੀਅ ਨਹੀਂ ਕਰਦਾ ਵੀ ਇਹਨੂੰ ਹੱਥ 'ਚ ਵੀ ਰੱਖਾਂ, ਵੀ ਕਿਹੜੇ ਵੇਲੇ ਕੀ ਹੋ ਜੇ।
ਸਹੀ ਗੱਲ ਹੈਗੀ। ਨਾਲੇ ਹੋਰ ਭੈਣੇ, ਘਰੇ ਆ ਕੇ ਕੀ ਜਵਾਬ ਦਿੰਦੀਆਂ ਆਪਾਂ?
ਜਵਾਬ ਛੱਡ, ਕੁਛ ਨਹੀਂ, ਉਹ ਤਾਂ ਬੰਦਾ ਹੀ ਚੰਗਾ ਸੀ ਜਿਹੜਾ ਆਪਾਂ ਨੂੰ ਸੁਨੇਹਾ ਦੇ ਗਿਆ। ਹੁਣ ਆਪਾਂ ਸੌ ਨੂੰ ਹੋਰ ਵੀ ਰੋਕਾਂਗੇ ਵੀ ਸਿਉਣਾ ਪਾ ਕੇ ਬਾਹਰ ਹੀ ਨਹੀਂ ਜਾਈਦਾ ਹੁੰਦਾ।
ਬਾਹਰ ਨਹੀਂ ਜਾਣਾ।
ਇਹ ਚੀਜ਼ਾਂ ਤਾਂ ਆਪਣੀ ਗਰਜਾਂ ਪੂਰੀਆਂ ਕਰਨ ਵਾਸਤੇ, ਉਹ ਐਵੇਂ ਨਹੀਂ ਸੀ ਕਹਿੰਦਾ। ਕੀ ਪਤਾ ਉਹ ਰੱਬ ਦਾ ਬੰਦਾ ਕਿਹਨੇ ਭੇਜਿਆ ਸੀ, ਗਾਹਾਂ ਮੇਰੇ ਨਾਲ ਕੁਛ ਵੀ ਹੋ ਸਕਦਾ ਸੀਗਾ।
ਕਿਹਨੇ ਭੇਜਿਆ ਸੀ? ਚੰਗੇ ਵਾਸਤੇ ਹੀ ਆਇਆ ਸੀ ਉਹ ਆਪਣੇ ਹੈਂ।
ਸਹੀ ਗੱਲ ਹੈ, ਆਪਾਂ ਨੂੰ ਥੋੜ੍ਹੇ ਟਾਈਮ ਲਈ ਬੁਰਾ ਲੱਗਿਆ ਸੀ, ਪਰ ਆਇਆ ਤਾਂ ਉਹ ਚੰਗੇ ਵਾਸਤੇ ਹੀ ਸੀਗਾ।
ਹਾਂ, ਹੁਣ ਆਪਾਂ ਨੂੰ ਗਾਹਾਂ ਅੱਗੇ ਫਾਇਦਾ ਤਾਂ ਹੋਊਗਾ ਨਾ। ਨਾਲੇ ਜਿਹੜੀਆਂ ਹੋਰ ਆਪਣੀਆਂ ਭੈਣਾਂ ਨੇਗੀਆਂ, ਸਹੇਲੀਆਂ ਨੇ ਆਪਣੀਆਂ, ਉਹ ਪਾ ਕੇ ਜਾਂਦੀਆਂ ਸੋਨਾ, ਉਹਨਾਂ ਨੂੰ ਵੀ ਸਮਝਦਾਰੀ ਦੀ ਗੱਲ ਆ ਗਈ ਹਨਾ।
ਸਮਝਦਾਰੀ ਦਿਖਾਉਣੀ ਚਾਹੀਦੀ ਹੈ ਵੀ ਇੰਨੀਆਂ ਚੀਜ਼ਾਂ ਪਾ ਕੇ ਕਦੇ ਵਾਸਤੇ ਵੀ ਬਾਹਰ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਕੀ ਭੁੱਖਮਰੀ ਇੰਨੀ ਫੈਲ ਗਈ ਹੈ।
ਲੋਕ ਤਾਂ ਪੰਜ ਪੰਜ ਰੁਪਈਆਂ ਪਿੱਛੇ ਗਲ ਵੱਢਦੇ ਤੁਰੇ ਫਿਰਦੇ ਨੇ, ਉਹ ਤਾਂ ਕੋਈ ਰੱਬ ਦੀ ਰੂਪ ਸੀ ਜਿਹੜਾ ਆਪਾਂ ਨੂੰ।
ਅੱਛਾ, ਸਹੀ ਗੱਲ ਹੈ ਭੈਣੇ। ਕੁਛ ਖਾਣਾ ਪੀਣਾ ਗਾ?
ਨਾ ਨਾ, ਖਾਣ ਪੀਣ ਕਿੱਥੇ, ਮੈਂ ਤਾਂ ਜਾਂਦੀ ਹਾਂ ਘਰੇ, ਠੀਕ ਆ।
ਚੱਲ ਠੀਕ ਹੈ, ਤੂੰ ਜਾ, ਮੈਂ ਤਾਂ ਆਪ ਥੋੜ੍ਹਾ ਟਾਈਮ ਰੈਸਟ ਕਰਦੀ ਹਾਂ। ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਸੋਚ ਸੋਚ ਕੇ ਮੇਰਾ ਤਾਂ ਦਿਮਾਗ ਹਿੱਲਣ ਵਾਲਾ ਹੋ ਗਿਆ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਕਰ, ਮੈਂ ਕਿਸੇ ਕੋਲੇ ਜਾ ਕੇ ਗੱਲ ਨਹੀਂ ਕਰਦੀ ਹੈਗੀ, ਠੀਕ ਹੈ?
ਹਾਂ, ਗੱਲ ਨਾ ਕਰੀਂ ਭੈਣ ਬਣ ਕੇ।
ਚੰਗਾ ਚੰਗਾ।
ਹਾਏ ਹਾਏ, ਮੈਂ ਤਾਂ ਇਹੀ ਸੋਚ ਸੋਚ ਕੇ ਹੈਰਾਨ ਹੋਈ ਜਾਂਦੀ ਹਾਂ। ਸਾਰਾ ਦਿਨ ਫੁਕਰੀ ਮਾਰਦੀ ਰਹਿੰਦੀ ਸੀ, ਆ ਤੇਰੀ ਫੁਕਰੀ ਨੇ ਤੈਨੂੰ ਅੱਜ ਮਰਵਾਤਾ ਸੀ। ਪਾਲਾ ਸਿਉਣਾ।